ਦੋਸਤੋ, ਸਾਡੇ ਜਿਸਮ ਦੇ ਅੰਦਰ ਅਨੇਕ ਤਰ੍ਹਾਂ ਦੀਆਂ ਪਾਵਰਜ਼ ਨੇ। ਉਹਨਾਂ ਦੇ ਵਿੱਚ ਅੱਜ ਅਸੀਂ ਗੱਲ ਕਰ ਰਹੇ ਹਾਂ, ਸਾਡੇ ਪੰਜ ਜਿਹੜੇ ਸੈਂਸ ਜਿਹੜੇ ਹੈਗੇ ਆ ਫਿਜ਼ੀਕਲ, ਉਹਨਾਂ ਦੀ ਗੱਲ ਕਰ ਰਹੇ ਹਾਂ। ਉਹਨਾਂ ਦੇ ਵਿੱਚ ਸਾਡੀ ਦ੍ਰਿਸ਼ਟੀ ਹੈ, ਸਾਡਾ ਸੁਣਨਾ ਆ, ਕੰਨਾਂ ਦਾ ਸੁਣਨਾ ਆ, ਮੂੰਹ ਦਾ ਟੇਸਟ ਹੈ ਐਂਡ ਟੱਚ ਹੈ। ਇਹਨਾਂ ਦੇ ਵਿੱਚ ਨੰਬਰ 1, ਅਗਰ ਇਹਨਾਂ ਪੰਜਾਂ ਦੇ ਵਿੱਚ ਸਭ ਤੋਂ ਜਿਹੜਾ ਪਾਵਰਫੁਲ ਹੈ, ਉਹ ਸਾਡਾ ਟੱਚ ਹੈਗਾ ਆ। ਕੀ ਹੈਗਾ ਟੱਚ? ਇੱਕ ਤਾਂ ਅਸੀਂ ਫਿਜ਼ੀਕਲ ਟੱਚ ਕਰਦੇ ਹਾਂ ਕਿਸੇ ਚੀਜ਼ ਨੂੰ ਹੱਥ ਦੇ ਨਾਲ, ਇਹ ਟੱਚ ਹੈ। ਇੱਕ ਟੱਚ ਹੈਗਾ ਅਸੀਂ ਆਪਣੀ ਬਾਣੀ ਦੇ ਨਾਲ ਕਰਦੇ ਹਾਂ, ਚੰਗਾ ਜਾਂ ਮਾੜਾ। ਇੱਕ ਟੱਚ ਹੈਗਾ ਸਾਡੇ ਸਮੈਲ ਜਿਹੜੀ ਸਾਡੇ ਜਿਸਮ ਦੀ ਆ, ਉਹ ਦੂਸਰੇ ਨੂੰ ਕਿਸ ਤਰ੍ਹਾਂ ਦੀ ਆਂਦੀ ਹੈ, ਅਸੀਂ ਕਿਸ ਤਰ੍ਹਾਂ ਦੇ ਪਰਫਿਊਮ ਲਾਉਂਦੇ ਆ ਜਾਂ ਕਿਸ ਤਰ੍ਹਾਂ ਉਹ ਉਹਨਾਂ ਨੂੰ ਕਿਸ ਤਰ੍ਹਾਂ ਚੰਗਾ ਲੱਗਦਾ ਕਿ ਮਾੜਾ ਹੁੰਦਾ ਨਾ। ਕਈ ਲੋਕਾਂ ਦੇ ਪੈਰਾਂ ਦੀ ਜਿਹੜੀ ਆ ਉਹਨਾਂ ਨੂੰ ਪ੍ਰੋਬਲਮ ਹੁੰਦੀ ਆ ਜਾਂ ਕਿਸੇ ਦੇ ਪਸੀਨੇ ਦੇ ਵਿੱਚ, ਇਹ ਜਿਹੜੀਆਂ ਚੀਜ਼ਾਂ ਅਫੈਕਟ ਕਰਦੀਆਂ, ਇਹ ਟੱਚ ਹੈਗੇ ਆ। ਫਿਰ ਕਿਸੇ ਦੀ ਦ੍ਰਿਸ਼ਟੀ ਆ, ਹੋ ਸਕਦਾ ਕਿਸੇ ਨੂੰ ਕਿਸੇ ਦਾ ਦੇਖਣਾ ਕਿਸ ਤਰ੍ਹਾਂ ਅੱਖਾਂ ਆ ਜਾਂ ਕੁਛ ਇਸ ਤਰ੍ਹਾਂ ਉਹ ਨਾ ਪਸੰਦ ਹੋਵੇ, ਕਿਸੇ ਨੂੰ ਕਿਸੇ ਦੀ ਬਾਣੀ ਪਸੰਦ ਨਾ ਹੋਵੇ। ਇਹ ਜਿਹੜੀਆਂ ਚੀਜ਼ਾਂ ਜਾਂ ਕਿ ਕੋਈ ਇੱਕ ਹੈਗਾ ਆ, ਕੋਈ ਐਸਾ ਇਸ ਤਰ੍ਹਾਂ ਦਾ ਮਿਊਜ਼ਿਕ ਸੁਣਦਾ ਆ ਜਿਹੜਾ ਦੂਸਰੇ ਨੂੰ ਪਸੰਦ ਨਾ ਹੋਵੇ, ਜਾਂ ਇਸ ਤਰ੍ਹਾਂ ਦਾ ਵਾਤਾਵਰਨ ਉਹਦੇ ਇਰਦ ਗਿਰਦ ਹੁੰਦਾ ਆ, ਉਹ ਦੂਜੇ ਨੂੰ ਨਾ ਪਸੰਦ ਹੋਵੇ ਜਾਂ ਦੂਜਿਆਂ ਨੂੰ ਪਸੰਦ ਹੋਵੇ। ਸੇਮ ਥਿੰਗ, ਜਿਹੜੇ ਇਹ ਜਿਹੜੀਆਂ ਚੀਜ਼ਾਂ, ਜਿੰਨੇ ਵੀ ਸੈਂਸ ਹੈਗੇ ਆ, ਇਹਨਾਂ ਦੇ ਨਾਲ ਵੀ ਅਸੀਂ ਦੂਜਿਆਂ ਨੂੰ ਟੱਚ ਕਰਦੇ ਹਾਂ, ਗੁੱਡ ਵੇ ਔਰ ਬੈਡ ਵੇ। ਹੁਣ ਅਸਲ ਦੇ ਵਿੱਚ ਟੱਚ ਕੀ ਹੈਗਾ ਆ? ਜਿਹੜੇ ਸਾਡੀ ਬਾਡੀ ਹੈਗੀ ਆ, ਜਿਹੜੇ ਸਾਡੇ ਹੱਥ ਹੈ, ਇਹ ਤੁਸੀਂ ਦੇਖੋ, ਇਸ ਕਾਇਨਾਤ ਦੇ ਵਿੱਚ ਕੋਈ ਐਸੀ ਚੀਜ਼ ਹੈ ਜਿਹੜੀ ਇਨਸਾਨ ਨੇ ਬਣਾਈ ਹੋਵੇ, ਉਹਨੂੰ ਇਨਸਾਨ ਦਾ ਹੱਥ ਨਾ ਲੱਗਿਆ ਹੋਵੇ? ਕਿੱਡੀ ਵੱਡੀ ਪਾਵਰ ਹੈ ਸਾਡੇ ਕੋਲ। ਇਸ ਪਰਮਾਤਮਾ ਨੇ ਸਾਨੂੰ ਇਹ ਹੱਥ ਦਿੱਤੇ ਆ, ਸਾਡਾ ਇਹ ਜਿਸਮ ਹੈ, ਇਹਦੇ ਉੱਪਰ ਲੱਗਿਆ ਹੋਇਆ ਇੱਕ ਵਾਲ ਵੀ ਜਿਹੜਾ ਹੈਗਾ, ਉਹ ਵੀ ਜਦੋਂ ਕੋਈ ਟੱਚ ਕਰਦਾ ਆ, ਸਾਨੂੰ ਪਤਾ ਲੱਗ ਜਾਂਦਾ। ਉਹ ਸਾਡੇ ਸੈਂਸਰ ਜਿਹੜੇ ਹੈ ਇੰਨੇ ਪਾਵਰਫੁਲ ਬਾਡੀ ਦੇ। ਕਿਆ ਬਾਤ ਹੈ! ਕੀ ਅਸੀਂ ਕਦੇ ਸੋਚਦੇ ਹਾਂ ਸਾਡੀਆਂ ਪਾਵਰਸ ਕੀ ਹੁੰਦੀਆਂ, ਇਹ ਕਿੱਥੋਂ ਆਈਆਂ? ਇਹ ਦੇਖੋ ਕਿੱਦਾਂ ਹੱਥ ਜਿਹੜੇ ਆ ਕਿੰਨੇ ਬਿਊਟੀਫੁਲ ਹੈ, ਕੀ ਚਮਤਕਾਰ ਕਰਦੇ ਆ। ਨਾਟ ਕਿ ਇਸ ਤਰ੍ਹਾਂ ਘੁੰਮਣ ਘੁਮਾਣ ਤੇ, ਇਹਨਾਂ ਦੇ ਹੱਥਾਂ ਦੇ ਨਾਲ ਦੇਖੋ ਆਰਟਿਸਟਾਂ ਨੇ ਕੀ ਕੁਛ ਬਣਾ ਦਿੱਤਾ। ਤੁਸੀਂ ਵੀ ਸਾਰੇ ਆਰਟਿਸਟ ਹੋ, ਹਰ ਰੋਜ਼ ਕੁਛ ਨਾ ਕੁਛ ਕਰਦੇ ਹੋ, ਚਾਹੇ ਕੁਛ ਵੀ ਕਰਦੇ ਹੋ, ਹੱਥਾਂ ਨਾਲ ਹੀ ਕਰਦੇ ਹੋ। ਸੋ ਇਹ ਪਾਵਰ ਆਫ ਜਿਹੜੀ ਸਾਡੇ ਹੱਥਾਂ ਦੀ ਪਾਵਰ ਹੈ, ਬਾਕਮਾਲ ਹੈ। ਇਹਨੂੰ ਪਾਵਰ ਆਫ ਟੱਚ ਹੈ ਜਿਹੜੀ, ਇਹ ਆਪਣੇ ਆਪ ਦੀ ਦੇਖੋ ਕਿ ਤੁਹਾਡੀ ਜਿਹੜੀ ਪਾਵਰ ਆਫ ਟੱਚ ਹੈ, ਇਹ ਕਿੰਨੀ ਬਿਊਟੀਫੁਲ ਹੈ। ਇਸ ਪਾਵਰ ਨੂੰ ਹਰ ਰੋਜ਼ thank you ਕਰਿਆ ਕਰੋ ਭਾਈ, ਇਹ ਪਰਮਾਤਮਾ ਦਾ ਗਿਫਟ ਹੈ ਤੁਹਾਨੂੰ। ਸੋ ਅੱਜ ਦੀ ਗੱਲ ਟੱਚ ਤੇ ਅਗਲੇ ਦੂਜੇ ਦੇ ਵਿੱਚ ਬਾਕੀ ਸੈਂਸਾਂ ਦੀ ਗੱਲ ਕਰਾਂਗੇ। ਧੰਨਵਾਦ।